ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤਹਿਸੀਲ ਪੱਟੀ ਦੇ ਘਰਿਆਲਾ ਇਲਾਕੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਡੇ ਨਾਲ ਕਿਸਾਨ ਆ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਫਸਲਾਂ ਝੋਨਾ ਤੇ ਕਣਕ। ਤੇ ਅੱਜ ਅਸੀਂ ਕਣਕ ਬਾਰੇ ਗੱਲ ਕਰਨ ਜਾ ਰਹੇ ਹਾਂ ਕਿਸਾਨ ਵੀਰਾਂ ਦੇ ਨਾਲ ਵੀ ਜਿਹੜੀ ਧੁੰਦ ਜਿਹੜੀ ਪੈ ਰਹੀ ਆ, ਰੋਡਾਂ ਵਾਸਤੇ ਤੇ ਬੜੀ ਇਹ ਨੁਕਸਾਨਦਾਇਕ ਹੋ ਸਕਦੀ ਆ, ਪਰ ਕਣਕ ਨੂੰ ਇਹਦਾ ਕੀ ਨੁਕਸਾਨ ਆ ਜਾਂ ਜਿਹੜਾ ਕੋਰਾ ਪੈਣ ਲੱਗ ਪਿਆ ਜਿਹੜਾ, ਉਹਦੇ ਕੀ ਲਾਭ ਨੇ ਕਣਕ ਨੂੰ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਂ ਜੀ ਆਪਣਾ?
ਮੇਰਾ ਨਾਂ ਕਾਰਜ ਸਿੰਘ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਸ ਤਰ੍ਹਾਂ ਆਪਣੀ ਖਾਸ ਕਰਕੇ ਫਸਲ ਜਿਹੜੀ ਆ ਕਣਕ, ਕਣਕ ਪੂਰੇ ਵਰਲਡ ਦੇ ਵਿੱਚ ਤੇ ਹਰ ਇਨਸਾਨ ਜਿਹੜਾ ਇਹਦੇ ਖਾਣ ਤੋਂ ਬਗੈਰ ਨਹੀਂ ਰਹਿ ਸਕਦਾ। ਤੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਜਿਵੇਂ ਹੁਣ ਧੁੰਦ ਬੜੀ ਪੈ ਰਹੀ ਆ ਤੇ ਕੋਰਾ ਪੈ ਰਿਹਾ, ਤੇ ਕੀ ਧੁੰਦ ਦੇ ਕੀ ਨੁਕਸਾਨ ਕਣਕ ਨੂੰ ਤੇ ਕੋਰੇ ਦਾ ਕੀ ਲਾਭ?
ਕਣਕ ਦਾ ਨੂੰ ਜਿਹੜਾ ਕੋਰੇ ਦਾ ਲਾਭ ਹੈ ਕਿ ਕਣਕ ਦਾ ਜਿਹੜਾ ਵਿਕਾਸ ਹੈ ਰੁਕ ਜਾਂਦਾ ਹੈ। ਰੁਕਣ ਦੇ ਨਾਲ ਕਣਕ ਦਾ ਫਟਾਰਾ ਹੁੰਦਾ ਹੈ। ਤੇ ਜਿਹੜੀ ਧੁੰਦ ਆ, ਇਹ ਜਦੋਂ ਪੈਂਦੀ ਆ, ਇਹਦੇ ਨਾਲ ਹਰ ਇੱਕ ਚੀਜ਼ ਦਾ ਨੁਕਸਾਨ ਹੁੰਦਾ। ਇੱਕ ਤਾਂ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਇੱਕ ਮਾਲ ਡੰਗਰ ਵਾਸਤੇ ਕੋਈ ਚੰਗੀ ਗੱਲ ਨਹੀਂ, ਕਿਉਂਕਿ ਮਾਲ ਡੰਗਰ ਬਿਮਾਰ ਹੁੰਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਸਾਡਾ ਘਰ ਦੇ ਵਿੱਚ ਇੱਕ ਡੰਗਰ ਬਿਮਾਰ ਹੋ ਜੇ ਤੇ ਸਾਡਾ ਹਜ਼ਾਰਾਂ ਰੁਪਈਆ ਲੱਗ ਜਾਂਦਾ, ਕਿਉਂਕਿ ਜਿਹੜੇ ਅੱਜ ਕੱਲ੍ਹ ਡਾਕਟਰ ਨੇ ਉਹ ਬਹੁਤ ਜ਼ਿਆਦਾ ਮਹਿੰਗਾਈ ਆ। ਕੋਈ ਬੰਦਾ 2000, 1000 ਤੋਂ ਘੱਟ ਲੈ ਕੇ ਨਹੀਂ ਜਾਂਦਾ। ਇਹ ਕਰੇ ਸਾਡਾ ਡੰਗਰ 2-4 ਦਿਨ ਬਿਮਾਰ ਜੇ ਤੇ ਸਾਡੇ ਪਹਿਲਾਂ ਸਥਿਤੀ ਮਾੜੀ ਆ, ਹੋਰ ਮਾੜੀ ਹੋ ਜਾਂਦੀ ਆ।
ਇਹ ਜਿਵੇਂ ਸਰਪੰਚ ਜੀ, ਮੈਂ ਗੱਲ ਕਰਨੀ ਚਾਹਾਂਗਾ ਕਿ ਜਿਸ ਤਰ੍ਹਾਂ ਆਪਣੇ ਕਿਸਾਨ ਵੀਰ ਆ, ਜੇ ਹੁਣ ਜਿਵੇਂ ਜੇ ਆਪਾਂ ਗੱਲ ਕਰੀਏ, ਦੁਆਬੇ ਦੀ ਗੱਲ ਕਰੀਏ, ਤੇ ਦੁਆਬੇ ਦੇ ਵਿੱਚ ਜਿਹੜਾ ਕਾਫੀ ਫਸਲਾਂ ਜਿਹੜੀਆਂ ਉਹ ਲੈ ਰਹੇ ਆ, ਤੇ ਕੀ ਤੁਸੀਂ ਸੁਝਾਅ ਦੇਣਾ ਚਾਹੋਗੇ ਆਪਣੇ ਇੱਧਰ ਮਾਝੇ ਦੇ ਕਿਸਾਨਾਂ ਨੂੰ ਕਿ ਜਿਸ ਤਰ੍ਹਾਂ ਆਪਾਂ ਕਣਕ, ਝੋਨਾ ਇਕੱਲਾ ਨਹੀਂ, ਸਗੋਂ ਕਿ ਜਿਸ ਤਰ੍ਹਾਂ ਹੁਣ ਕਈ ਕਿਸਾਨ ਆਪਣੇ ਇੱਧਰ ਵੀ ਜਿਹੜੇ ਆਲੂ ਵਗੈਰਾ ਵੀ ਬੀਜਣ ਲੱਗ ਪਏ, ਹੋਰ ਵੀ ਫਸਲਾਂ ਬੀਜਣ ਲੱਗ ਪਏ, ਤੇ ਕੀ ਸੁਝਾਅ ਦੇਣਾ ਚਾਹੁੰਦੇ ਤੁਸੀਂ?
ਮੈਂ ਇਹ ਸੁਝਾਅ ਦੇਣਾ ਚਾਹੁੰਦਾ ਕਿ ਜਿੰਨਾ ਚਿਰ ਅਸੀਂ ਮਤਲਬ ਦੂਜੀਆਂ ਫਸਲਾਂ ਵੱਲੇ ਨਾ ਹੋਏ, ਓਨਾ ਚਿਰ ਕਣਕ ਝੋਨਾ ਨੇ ਸਾਨੂੰ ਕੱਖ ਨਹੀਂ ਦੇਣਾ, ਕਿਉਂਕਿ ਸਾਲ ਮਗਰੋਂ ਕਣਕ ਬੀਜ ਲਈ ਤੇ ਝੋਨਾ ਬੀਜ ਲਿਆ। ਝੋਨਾ ਪਹਿਲੀ ਗੱਲ ਤਾਂ ਕੋਈ ਖਰੀਦਦਾ ਨਹੀਂ ਗਾ ਸਿੱਧੇ ਮੂੰਹ, ਤੇ ਕਣਕ ਜਿਹੜੀ ਆ ਉਹਦੇ ਦਿਨੋਂ ਦਿਨ ਝਾੜ ਘਟਦੇ ਜਾਂਦੇ ਆ। ਦੂਜੀ ਗੱਲ ਹੈ ਕਿ ਪੈਲੀ ਜਿਹੜੀ ਆ ਉਹ ਜ਼ਮੀਨ ਘਟਦੀ ਜਾਂਦੀ ਆ, ਲੋਕ ਮਕਾਨ ਪਾਈ ਜਾਂਦੇ ਆ, ਕੋਈ ਨਾ ਕੋਈ ਰਾਹ ਨਿਕਲੀ ਜਾਂਦੇ ਆ। ਸਰਕਾਰ ਨੇ ਕਿਹੜੇ ਕਿਹੜੇ ਵੱਡੇ ਵੱਡੇ ਰਾਹ ਕੱਢ ਦਿੱਤੇ ਨੇ, 4 ਲੇਨ, 6 ਲੇਨ, ਕਿਉਂਕਿ ਉਹਦੇ ਪੈਲੀ ਕਿਸਾਨਾਂ ਦੀ ਜਾ ਰਹੀ ਹੈ ਨਾ, ਕਿਸਾਨੀ 'ਤੇ ਅਸਰ ਪੈਣਾ ਉਹਦਾ। ਇਸ ਕਰਕੇ ਜਿਹੜੇ ਆ ਅਸੀਂ ਇਹ ਕਹਿਣਾ ਚਾਹਵਾਂਗੇ ਕਿ ਜਿੰਨਾ ਚਿਰ ਅਸੀਂ ਆਹ ਸਾਡਾ ਇਲਾਕਾ ਇਹ ਆਲੂਆਂ ਵਾਲੇ, ਮਟਰ ਵਾਲੇ ਨਾ ਆਇਆ, ਓਨਾ ਚਿਰ ਸਾਡੀ ਮਤਲਬ ਸਥਿਤੀ ਆ ਉਹ ਜਿਹੜੀ ਚੰਗੀ ਨਹੀਂ ਹੋਣੀ। ਕਿਉਂਕਿ ਅੱਜ ਕੱਲ੍ਹ ਦੁੱਧ ਦੀ ਗੱਲ ਕਰੋ ਤੁਸੀਂ, ਕਿਸਾਨ ਕੋਲ ਕੀ ਆ? ਦੁੱਧ ਆ।
ਤੇ ਜਿਹੜਾ ਦੁੱਧ ਆ ਉਹ ਬਨਾਵਟੀ ਬਣ ਰਿਹਾ, ਜਿਹੜਾ ਅਸਲੀ ਦੁੱਧ ਆ ਉਹਦਾ ਰੇਟ ਕੋਈ ਨਹੀਂ ਗਾ, ਬਨਾਵਟੀ ਦੁੱਧ ਲੋਕ ਬਣਾ ਬਣਾ ਕੇ ਵੇਚੀ ਜਾਂਦੇ ਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਮਾੜੀ ਮੋਟੀ ਆ, ਜਿਹੜੇ ਤੁਸੀਂ ਇੰਨੇ ਇੰਨੇ ਡਾਕਟਰ ਰੱਖੇ ਆ, ਇੰਨੇ ਇੰਨੇ ਮਹਿਕਮੇ ਬਣਾਏ ਆ, ਇੱਕ ਨਾ ਮਾਰੋ, ਰੇਡ ਮਾਰੋ, ਜਿਹੜੇ ਇਹਨਾਂ ਲੋਕਾਂ ਨੂੰ, ਦੁੱਧ ਵਾਲਿਆਂ ਨੂੰ ਫੜਿਆ ਜਾਵੇ ਤੇ ਸਾਡੇ ਕਿਸਾਨਾਂ ਦੀ ਜਿਹੜੀ ਸਥਿਤੀ ਆ ਉਹ ਕੋਈ ਠੀਕ ਹੋ ਸਕਦੀ ਆ। ਤੇ ਜੇ ਆ ਇਹੀ ਕੰਮ ਰਿਹਾ ਤੇ ਕਿਸਾਨ ਤੇ ਉਂਝ ਡੰਗਰ ਵੇਚਣ ਨੂੰ ਵੀ ਤਿਆਰ ਹੋਏ ਨੇ, ਕਿਉਂਕਿ ਜਿਹੜਾ ਪ੍ਰਾਈਵੇਟ ਦੁੱਧ ਆ, ਬਨਾਵਟੀ ਦੁੱਧ ਆ, ਉਹਦਾ ਰੇਟ ਲੱਗਦਾ ਹੈ ਤੇ ਦੂਜੇ ਦਾ ਲੱਗਦਾ ਨਹੀਂ, ਕਿਉਂਕਿ ਡੰਗਰਾਂ ਨੂੰ ਕਿਹੜਾ ਪੱਠੇ ਪਾਊਗਾ ਜਦੋਂ ਇਹ ਰੇਟ ਨਹੀਂ ਲੱਗਣਾ। 40 ਰੁਪਈਏ ਦੁੱਧ ਦਾ ਰੇਟ ਆ, 20 ਰੁਪਈਏ ਬੋਤਲ ਦਾ ਰੇਟ ਆ ਪਾਣੀ ਵਾਲੀ ਦਾ, ਤੇ 40 ਰੁਪਈਏ ਦੁੱਧ ਦਾ ਰੇਟ ਆ, ਜਿਹੜੀ ਭਰ ਕੇ ਲੋਕਾਂ ਨੂੰ ਵੇਚ ਲੈਣੀ ਆ। ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮਾੜਾ ਮੋਟਾ ਖਿਆਲ ਕਰੋ ਔਰ ਕਿਸਾਨਾਂ ਦਾ ਮਾੜਾ ਮੋਟਾ ਵੇਖੋ ਵੀ ਇਹ ਕੀ ਕਰ ਰਹੇ ਆ।
ਸੋ ਇਹ ਸਨ ਸਰਦਾਰ ਕਾਰਜ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ। ਤੇ ਸਾਡੇ ਨਾਲ ਵੀਰ ਖੜ੍ਹੇ ਆ। ਹਾਂਜੀ, ਕੀ ਨਾਂ ਜੀ ਆਪਣਾ?
ਸੁਖਚੈਨ ਸਿੰਘ।
ਇਹ ਸੁਖਚੈਨ ਸਿੰਘ ਜੀ, ਜਿਸ ਤਰ੍ਹਾਂ ਇਹ ਕਣਕ ਆ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਕਣਕ ਦਿਖਾਈ ਜਾਵੇ, ਤੇ ਕੀ ਜਿਹੜਾ ਕੋਰੇ ਦੇ ਨਾਲ ਕਿੰਨਾ ਕੁ ਲਾਭ ਜਿਹੜਾ ਕਣਕ ਨੂੰ ਹੁੰਦਾ?
ਕੋਰੇ ਨਾਲ ਬਹੁਤ ਲਾਭ ਹੁੰਦਾ। ਕੋਰਾ ਕਣਕ ਇੱਕ ਫੁੱਟਦੀ ਆ ਜੀ। ਤੇ ਝਾੜ ਅੱਛਾ ਹੁੰਦਾ ਹੈ। ਜੇ ਕੋਰਾ ਨਾ ਪਿਆ, ਕਣਕ ਦਾ ਝਾੜ ਘਟ ਜਾਣਾ। ਝਾੜ ਘਟਣ ਨਾਲ ਜ਼ਿਮੀਂਦਾਰ ਤੇ ਅੱਗੇ ਹੀ ਮਰਿਆ, ਤੇ ਜੇ ਕੋਰਾ ਨਾ ਪਿਆ, ਕੋਈ ਝਾੜ ਕਰਕੇ ਹੋਏਗਾ, ਪੈਦਾਵਾਰ ਘਟ ਜਾਣੀ ਆ।
ਅੱਛਾ, ਕੋਰਾ ਪੈਣਾ ਜਿਹੜਾ ਜ਼ਰੂਰੀ ਹੈ ਕਣਕ ਦੇ ਲਈ?
ਕਣਕ ਲਈ ਬਹੁਤ ਲਾਹੇਵੰਦ ਆ, ਜ਼ਰੂਰ ਪੈਣਾ ਚਾਹੀਦਾ ਕੋਰਾ ਜੀ।
ਤੇ ਮਤਲਬ ਤੁਸੀਂ ਸਾਨੂੰ ਦੱਸ ਸਕਦੇ ਹੋ ਜੇ ਮੰਨ ਲਓ ਜਿਵੇਂ ਕੋਰਾ ਪੈ ਰਿਹਾ ਤੇ ਇਹ ਕਿੰਨੀ ਕੁ ਜਲਦੀ ਜਿਹੜੀ ਹੈ ਕਣਕ ਵੱਧਦੀ?
ਇਹ ਖਲੋਂਦੀ ਹੈ ਕਿ ਰੁਕ ਜਾਂਦੀ, ਰੁਕ ਕੇ ਫੋੜ ਕਰਦੀ ਹੋਈ ਹੈ, ਫਟਾਰਾ ਹੁੰਦਾ।
ਅੱਛਾ, ਰੁਕ ਜਾਂਦੀ ਹੈ। ਠੀਕ ਹੈ।
ਤੇ ਫੋੜ ਕਰਦੀ ਜਾਂਦੀ, ਫੋੜ ਨਾਲ ਫਿਰ ਜਿਹੜੀ ਉਹ ਦੂਜਾ ਝਾੜ ਵੱਧਦਾ।
ਠੀਕ।
ਜੇ ਨਾ ਕੋਰਾ ਪਿਆ ਤੇ ਤੀਲੀ ਖਿੱਚ ਜਾਣੀ ਇਹਨਾਂ ਦੇ, ਝਾੜ ਘਟ ਜਾਣਾ।
ਹਾਂ, ਇਹਨਾਂ ਵੀਰ ਜੀ ਹੋਣਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਕੋਰਾ ਪੈਣਾ ਜਿਹੜਾ ਕਣਕ ਦੇ ਲਈ ਲਾਭਦਾਇਕ ਆ। ਤੇ ਸਾਡੇ ਨਾਲ ਵੀਰ, ਕਿਸਾਨ ਵੀਰ ਹੋਰ ਵੀ ਹੈ। ਹਾਂਜੀ, ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਣਕ ਦੀ?
ਅਸੀਂ ਤਾਂ ਇਹੀ ਆਹਨੇ ਆ ਵੀ ਜਾਂ ਕੋਰਾ ਤਾਂ ਵਧੀਆ ਚੀਜ਼ ਆ ਕਣਕ ਵਾਸਤੇ, ਤੇ ਪਰ ਉਸ ਤਰ੍ਹਾਂ ਠੰਡ ਦਾ ਆਮ ਜਿਹੜੀ ਧੁੰਦ ਧੰਦ ਪੈਂਦੀ, ਉਹ ਸੜਕ ਦੀ ਆਵਾਜਾਈ ਵਾਸਤੇ ਉਹ ਵੀ ਮਾੜੀ ਆ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ। ਤੇ ਕੁਛ ਦੂਜਾ ਵੀ ਇਹ ਵੀ ਕੋਰਾ ਕਣਕ ਵਾਸਤੇ ਵਧੀਆ।
ਮੈਂ ਕਿਹਾ ਪ੍ਰਗਟ ਸਿੰਘ ਜੀ, ਜਿਵੇਂ ਹੁਣ ਧੁੰਦ ਪੈਂਦੀ ਆ, ਹਾਂਜੀ। ਤੇ ਤੁਸੀਂ ਜਿਹੜੇ ਡਰਾਈਵਰ ਵੀਰ ਨੇ ਜਾਂ ਆਪਾਂ ਜਾਂ ਰੋਡ ਤੇ ਚੱਲਦੇ ਆ, ਤੇ ਕੀ ਸੁਝਾਅ ਦੇਣਾ ਚਾਹੁੰਦੇ ਤੁਸੀਂ?
ਸਾਰੇ ਨਾ ਤਾਂ ਵੀਰ ਜੀ ਡਰਾਈਵਰ ਹੀ ਹੈਗੇ ਆ, ਕਿਉਂਕਿ ਜਿਹੜੇ ਡਰਾਈਵਰ ਉਹ ਤਾਂ ਧੁੰਦ 'ਚ ਵੀ ਗੱਡੀ ਚਲਾ ਲੈਂਦੇ ਆ। ਜਿਹੜਾ ਕੋਈ ਅਣਜਾਣ ਬੰਦਾ ਜਦੋਂ ਸੜਕ 'ਤੇ ਚੜ੍ਹ ਜਾਂਦਾ, ਕੋਈ ਸਾਡੇ ਵਰਗਾ, ਸਾਤੋਂ ਨਹੀਂ ਧੁੰਦ 'ਚ ਗੱਡੀਆਂ ਚੱਲਦੀਆਂ, ਫਿਰ ਐਕਸੀਡੈਂਟ ਦਾ ਕਾਰਨ ਬਣਦਾ।
ਹਾਂਜੀ, ਇਹ ਸਨ ਕਾਰਜ ਸਿੰਘ ਜੀ, ਜਿਨ੍ਹਾਂ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਕੋਰਾ ਪੈਣਾ ਜਿਹੜਾ ਕਣਕ ਦੇ ਲਈ ਬਹੁਤ ਲਾਭਦਾਇਕ ਆ। ਇਹ ਕਣਕ ਜਿਹੜੀ ਆ ਰੁਕ ਜਾਂਦੀ ਆ ਤੇ ਰੁਕ ਕੇ ਜਦੋਂ ਫੋਟ ਦੁਬਾਰਾ ਕਰਦੀ ਆ ਤੇ ਕਣਕ ਜਿਹੜੀ ਆ ਉਹ ਫਲ ਵੀ ਜਿਹੜਾ ਜ਼ਿਆਦਾ ਦਿੰਦੀ ਆ। ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਖੇਮਕਰਨ ਅਤੇ ਘਰਿਆਲਾ ਕਸਬਾ ਦੀ ਵਿਸ਼ੇਸ਼ ਰਿਪੋਰਟ।